ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪਰਿੰਗੜੀ ਪਹੁੰਚੇ ਆ। ਪਰਿੰਗੜੀ ਪਿੰਡ ਹਰੀਕੇ ਪੱਤਣ ਦੇ ਵੀ ਬਿਲਕੁਲ ਲਾਗੇ ਆ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਹੈ, ਅੱਠ ਨੌਂ ਕਿਲੋਮੀਟਰ ਦੀ ਦੂਰੀ ਹਰੀਕੇ ਪੱਤਣ ਤੋਂ। ਹਰੀਕੇ ਪੱਤਣ ਤੋਂ ਇੱਕ ਸੜਕ ਜਿਹੜੀ ਆ ਪਿੰਡ ਪਰਿੰਗੜੀ ਨੂੰ ਗਾਂਹ ਪੱਟੀ ਨੂੰ ਜਾਂਦੀ, ਠੀਕ ਆ ਜੀ। ਵਾਇਆ ਪਰਿੰਗੜੀ ਆ, ਪੱਟੀ ਨੂੰ ਸੜਕ ਜਾਂਦੀ ਆ ਤੇ ਪੱਟੀ ਵੀ ਇੱਥੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਸ਼ਹਿਰ। ਨਾਲ ਲੱਗਦੇ ਪਿੰਡ ਪਨਗੋਟਾ ਪਿੰਡ ਬਿਲਕੁਲ ਲਾਗੇ। ਸੋ ਬਿੰਦੇ ਤੇ ਭਿੰਦੇ ਵੀਰ ਦੇ ਕੋਲ ਆਏ ਆ ਦੋਸਤੋ। ਬਿੰਦੇ ਵੀਰ ਦੀਆਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਚੰਗੇ ਲੈ ਕੇ ਆਉਂਦਾ ਵੀਰ। ਇੱਕ ਵੱਛੀ ਤੁਹਾਨੂੰ ਆਪਾਂ ਦਿਖਾਉਣੀ ਹੈ, ਔਂਸਰ ਗੱਭਣ ਵੱਛੀ ਆ, ਠੀਕ ਆ ਜੀ। ਏ ਆਈ ਹੋਈ ਆ, ਕਿੰਨੇ ਕੁ ਦਿਨਾਂ ਦੀ ਏ ਆਈ ਹੋਈ ਆ, ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਜਰਸੀ ਕ੍ਰਾਸ ਬਰੀਡ ਦੇ ਵਿੱਚ ਵਹਿੜ ਬਹੁਤ ਖੂਬਸੂਰਤ ਆ, ਚੰਗੇ ਥਣ ਲੇਵੇ ਦੀ ਆ, ਚੰਗੀ ਚੋਣ ਚਵਾ ਦੀ ਆ, ਮਗਰ ਵੱਛੀ ਆ, ਠੀਕ ਆ ਜੀ, ਬਿਲਕੁਲ ਨਾੜੂਆ ਨਾਲ ਆ ਬੱਚੇ ਦੇ। ਸੋ ਤਰੀਕ ਅੱਜ ਕਿਸਾਨ ਵੀਰੋ ਇੱਕੀ ਮਈ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ ਕੋਈ ਨੌਂ ਕੁ ਵਜੇ ਦਾ ਹੈ। ਸੋ ਜਿਹੜੀ ਵੈੜ ਸੂਈ ਸਵਾਈ ਹੈ, ਮੇਰਾ ਭਰਾ ਕੋਈ ਇੱਥੇ ਆਣ ਕੇ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਠੀਕ ਆ ਜੀ। ਤੇ ਜਿਹੜੀ ਵੱਛੀ ਆ ਬਹੁਤ ਪਿਆਰੀ ਆ। ਗਾਂ ਕੋਈ ਚੰਗਾ ਭਰਾ ਮੇਰਾ ਫਾਰਮ ਦੇ ਵਿੱਚ ਚੰਗੀਆਂ ਨਸਲ ਬਰੀਡ ਦੀਆਂ ਵੱਛੀਆਂ ਪਾਉਣਾ ਚਾਹੁੰਦਾ ਤੇ ਇਹ ਵੱਛੀ ਆਪਾਂ ਤੁਹਾਨੂੰ ਦਿਖਾ ਦਿਆਂਗੇ, ਖੀਰੀ ਵੱਛੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਿੰਦੇ ਵੀ ਸਤਿ ਸ੍ਰੀ ਅਕਾਲ।
ਵੀਰੇ ਸਤਿ ਸ੍ਰੀ ਅਕਾਲ, ਸਾਡੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਚੈਨਲ ਨੂੰ ਵੇਖਣ ਵਾਲੇ ਸਾਰਿਆਂ ਦਾ ਧੰਨਵਾਦ ਵੀਰ ਜੀ।
ਬਿੰਦੇ ਭਾਈ ਠੀਕ ਠਾਕ?
ਹਾਂ, ਕਿਰਪਾ ਬਾਪੂ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ
ਅੱਛਾ ਬਿੰਦੇ ਵੀਰ, ਥੋੜਾ ਜਿਹਾ ਵਕਫਾ ਪੈ ਗਿਆ, ਚਲੋ ਮਾਲ ਦੋ ਚਾਰ ਇਸੇ ਤਰ੍ਹਾਂ ਹੀ ਆਉਂਦੇ ਆ, ਮੈਨੂੰ ਲੱਗਦਾ ਵੇਚ ਬੁੱਕ ਜਾਂਦੇ ਆ।
ਵੀਰ ਜੀ, ਇੱਕ ਇੱਕ ਸੀਜ਼ਨ ਸੀ, ਇੱਕ ਆਪਣੇ ਨਾਲ ਯਾਰ ਦਾ ਵਿਆਹ ਸੀ, ਫਿਰ ਉਹਦੇ ਕਰਕੇ ਤਾਂ ਡੰਗਰ ਰੋਜ਼ ਹੀ ਆਉਂਦੇ ਵੀਰ ਜੀ, ਅਗਰ ਨਹੀਂ ਆਉਂਦੇ ਸੇਲ ਹੋ ਜਾਂਦੇ, ਇੱਕ ਡੰਗਰ ਸੇਲ ਹੋਇਆ ਦੋ ਰਹਿ ਜਾਂਦੇ, ਮੁੜ ਕੇ ਵੀਰ ਤਾਂ ਨਹੀਂ ਵੀਡੀਓ ਪਾਈ ਆਪਾਂ, ਤਾਂ ਗਏ ਪੈਂਦੇ।
ਹਾਂ ਆ
ਅੱਜ ਵੀ ਗਾਂ ਵਿਕੰਦੀ ਸੀ, ਫਿਰ ਮੈਂ ਉਹਨਾਂ ਕਿਹਾ ਮੈਂ ਸ਼ਾਮ ਨੂੰ ਆ ਜਿਓ।
ਆ ਭਿੰਦਾ ਵਿਆਹ ਗਿਆ ਫਿਰ?
ਹਾਂਜੀ, ਵਿਆਹ ਤਾਂ ਵੀਰ ਜੀ।
ਹਾਂ
ਹਾਂ, ਸਾਰੇ ਭੈਣ ਭਰਾ ਨੂੰ ਵਧਾਈਆਂ ਹੁਣ ਆਪਾਂ ਨੇ ਸਾਰਿਆਂ ਨੂੰ।
ਅੱਛਾ, ਤਾਂ ਨਹੀਂ ਅੱਜ ਆਇਆ ਹਨਾ?
ਹਾਂ, ਇਹ ਪੁੱਟਦੇ ਆ ਬਾਕ ਮੋਢੇ ਕੇ ਸਾਰਿਆਂ ਨੂੰ।
ਅੱਛਾ, ਤੇ ਉਹਨੂੰ ਗੱਲ ਇੱਕ ਕਹਿ ਦੇਣੀ ਸੀ ਕਿ ਵਿਆਹ ਕਰਵਾ ਕੇ ਵੇ ਕਦੇ ਮਿਲਦਾ ਗਿਲਦਾ ਰਹੀ ਹਨਾ।
ਹਾਂਜੀ, ਹਾਂਜੀ, ਨਹੀਂ ਮਿਲਣ ਵੜ ਗਏ ਤੇ ਹੁਣ।
ਹੁਣ ਆਇਆ ਨਹੀਂ ਅੱਜ, ਮੈਂ ਤਾਂ ਕਰਕੇ ਗੱਲ ਕਹੀ ਆ।
ਹਾਂਜੀ ਹਾਂਜੀ, ਮੁੜ ਕੇ ਮਿਲਣਾ ਔਖਾ ਹੁੰਦਾ, ਯਾਰ ਪੁਰਾਣੇ ਫੇਰ ਲੱਭਣੇ ਹੁੰਦੇ ਆ।
ਹੈਂ ਆਹੋ ਆਹੋ ਬਿਲਕੁਲ। ਹੈਂ ਨਹੀਂ ਨਹੀਂ ਆਊਗਾ ਕੋਈ ਨਹੀਂ, ਹੁਣ ਫਿਰ ਨਵੇਂ ਨਵੇਂ ਵਿਆਹ ਦਾ ਚਾਅ ਹੈ ਨਾ ਫਿਰ।
ਮੈਂ ਤਾਂ ਅੱਜ ਚਾਹ ਦਾ ਹੁਣ ਨਾਲੇ ਨਾ ਦਰਸ਼ਨ ਮੇਲੇ ਕਰਨੇ ਬਾਬਿਆਂ ਦੇ, ਨੈਣਾ ਦੇਵੀ ਜਾਣਾ, ਚਲ ਛਤਰ ਚੜਾਉਣਾ ਇਹਨਾਂ ਨੇ ਨੈਣਾ।
ਹਾਂ ਬਿਲਕੁਲ ਬਿਲਕੁਲ। ਆਹ ਚਲੋ ਕੋਈ ਨਵਾਂ ਸੰਦ ਲੈ ਆਈਏ ਤੇ ਬੰਦਾ ਹਫਤਾ ਪੱਕ ਨਹੀਂ ਜਾਂਦਾ ਗਾ ਹਨਾ।
ਹਾਂਜੀ ਹਾਂਜੀ, ਚਾਅ ਬੜਾ ਹੁੰਦਾ ਵੀਰ ਜੀ। ਚਲੋ ਵਧੀਆ ਕੰਮ ਹੋ ਗਿਆ, ਘਰ ਵਾਲਾ ਬਣ ਗਿਆ ਆਪਣੇ।
ਚਲੋ ਫਿਰ ਵੀ ਚਲੋ ਬਹੁਤ ਵਧੀਆ, ਬਹੁਤ ਮਾਲਕ ਨੇ ਕਿਰਪਾ ਕੀਤੀ ਹੈ, ਚਲੋ ਵਧਾਈਆਂ ਹੋਣ।
ਹਾਂਜੀ, ਮਾਂ ਰੱਖ ਹਰ ਇੱਕ ਨੂੰ ਕਰੇ ਕੰਮ।
ਲੈ ਵੀ ਬਿੰਦੇ ਵੀਰ, ਅੱਜ ਵੈੜਾਂ ਦੋ ਨੇ ਆਪਣੇ ਕੋਲ, ਇੱਕ ਵੱਛੀ ਔਂਸਰ ਗੱਭਣ ਤੁਸੀਂ ਕਰਵਾ ਦਿੱਤੀ ਆ ਤੇ ਸ਼ੁਰੂਆਤ ਆਪਾਂ ਇਸੇ ਵੱਛੀ ਤੋਂ ਕਰ ਲਈਏ।
ਹਾਂਜੀ ਵੀਰ ਜੀ, ਹਾਂ ਕਰਵਾਤੀ ਹੈ ਜੀ, ਕੋਸ਼ਿਸ਼ ਕਰ ਲਈਏ।
ਵੱਛੀ ਚੰਗੀ ਆ, ਨਸਲ ਬਰੀਡ ਦੇ ਵਿੱਚ ਐਚ ਐਫ ਦੀ ਵੱਛੀ ਆ ਪਿਓਰ ਹਨਾ।
ਹਾਂ, ਸ਼ਾਨ ਡਾਵਨ ਦੀ ਹੈ ਜੀ।
ਤੇ ਬਿੰਦੇ ਭਾਈ ਕਿੰਨੀ ਕੁ ਉਮਰ ਆ ਵੱਛੀ ਦੀ? ਮੂੰਹੋਂ ਦੰਦੀ ਖੀਰੀ ਖੀਰੀ ਆ ਵੱਛੀ, ਸਾਢੇ ਦਸਾਂ ਮਹੀਨਿਆਂ ਦੀ ਆ।
ਵੀਰ ਜੀ, ਸਾਢੇ ਦਸ ਮਹੀਨਿਆਂ ਦੀ ਹੋ ਗਈ ਜੋ। ਹਾਂ, ਸਾਢੇ ਦਸ ਮਹੀਨਿਆਂ ਦੀ, ਸਾਢੇ ਦਸ ਮਹੀਨਿਆਂ ਦੀ ਆ ਇਹਨੂੰ।
ਅੱਜ ਕਿੰਨੇ ਦਿਨ ਹੋ ਗਏ ਟੀਕਾ ਲਵਾਏ ਨੂੰ?
ਅੱਜ ਇਹਨੂੰ ਅਠਾਰਾਂ ਤਰੀਕ ਨੂੰ ਟੀਕਾ ਭਰਾਇਆ ਜੀ ਵੀਰ ਜੀ, ਅਠਾਰਾਂ ਤਰੀਕ ਨੂੰ।
ਅਠਾਰਾਂ ਨੂੰ, ਦੋ ਤਿੰਨ ਕੁ ਦਿਨ ਦਾ ਸਮਾਂ।
ਹਾਂ, ਵੀਡੀਓ ਆਪਣੇ ਕੋਲੇ, ਕੋਈ ਜਿਹਨੇ ਖਾਣੀ ਆ ਵੇਖੇ ਵੀਡੀਓ ਫੇਰ ਲੈ ਕੇ ਜਾਵੇ।
ਲਓ ਵੀ ਵੱਛੀ ਇੱਕ ਵਾਰੀ ਮੇਰਾ ਭਰਾ ਦਰਸ਼ਨ ਕਰੋ, ਵੱਛੀ ਇੱਕ ਬੜੀ ਦਰਸ਼ਨੀ ਵੱਛੀ ਆ।
ਹਾਂ, ਇਹ ਨਾ ਵੀ ਆਖੀ ਉਸ ਤਰ੍ਹਾਂ ਹੀ ਕਿਤੇ ਆ।
ਆਹ ਦੇਖੋ ਵੇਖਿਓ, ਠੀਕ ਆ ਜੀ।
ਐਨ ਵੇਖੋ, ਸਾਢੇ ਦਸ ਮਹੀਨਿਆਂ ਦੀ ਆ ਪੂਰੇ ਦੀ।
ਸੋ ਮੁੱਠੀ ਮੁੱਠੀ ਥਣ ਕਰਮ ਵਾਲੀ ਨੇ ਬਣਾਉਣਾ ਜਿੱਦਾਂ ਪੂਰੀ ਤਿਆਰੀ ਤੇ ਆਈ, ਠੀਕ ਆ। ਤੇ ਨਖੇੜ ਆਪਸੀ ਥਣਾਂ ਦਾ ਬਹੁਤ ਪਿਆਰਾ। ਸੋ ਬਾਕੀ ਗੱਦੀ ਗੁੱਦੀ ਚੰਗੀ ਆ ਥੱਲੇੋਂ, ਠੀਕ ਆ ਜੀ।
ਹਾਂਜੀ
ਤੇ ਕੱਦ ਹਾਈਟ ਵੱਛੀ ਦਾ ਬਹੁਤ ਪਿਆਰਾ, ਦਸਾਂ ਮਹੀਨਿਆਂ ਦਾ ਬੱਚਾ ਹੈ, ਪਰ ਹਾਈਟ ਕੱਦ ਪੂਰੀ ਆ ਵੱਛੀ। ਤਕਰੀਬਨ ਜਿੰਨੇ ਕੁ ਟਾਈਮ ਤੱਕ ਇਹਨਾਂ ਨੇ ਬਿੰਦੇ ਬਾਈ ਸੂਣਾ ਸਵਾਉਣਾ, ਤਕਰੀਬਨ ਗਿੱਠ ਡੇਢ ਗਿੱਠ ਨੇ ਉੱਚੀ ਹੋਰ ਹੋ ਜਾਣਾ।
ਵੀਰ ਜੀ, ਇੱਕ ਉਹਨਾਂ ਨੇ ਵੀਰ ਜੀ ਇੱਕ ਉਹਨਾਂ ਕੋਲ ਖੁੱਲੀ ਛੱਡੀ ਆਪਾਂ ਨੂੰ, ਅਗਰ ਸਪਾ ਦੋ ਤਿੰਨ ਦਿਨ ਪੱਠੇ ਨਹੀਂ ਖਾਦੇ ਆ ਗਏ ਨੇ।
ਇਹ ਤੁਸੀਂ ਦੱਸਣ ਵੀ ਡੈ ਜੇ ਮੈਨੂੰ ਵੀ ਇਹ ਡੈਨਮਾਰਕ ਸੀਮਨ ਦੀ ਆ।
ਹਾਂ, ਡੈਨਮਾਰਕ ਦੀ, ਹਾਂ ਉਹਨਾਂ ਦੇ ਆ।
ਹੁਣ ਚਲੋ ਨੰਬਰ ਨਹੀਂ ਪਤਾ ਕਿਹੜੇ ਨੰਬਰ ਦੀ, ਪਰ ਹੈ ਡੈਨਮਾਰਕ ਦੀ ਆ।
ਹਾਂ, ਨੰਬਰ ਇਹ ਨਹੀਂ ਪਤਾ ਆਪਾਂ ਨੂੰ ਕਿਹੜੇ ਦੀ ਭਰਾ ਇਹਨਾਂ ਨੇ। ਚੱਕਰ ਸੀ ਉੱਥੇ ਫਿਰਦੀਆਂ ਖੁੱਲੀਆਂ ਮਾਵਾਂ ਦੀਆਂ, ਆਪਾਂ ਦੋਵੇਂ ਲੈ ਜਾਨਵਰ, ਮਾਂ ਵੀ ਲਈ ਇਹਦੀ, ਉਹ ਕੱਲ ਸੇਲ ਹੋ ਗਈ ਆ।
ਅੱਛਾ ਅੱਛਾ, ਉਹ ਵੇਚਤੀ ਆ।
ਹਾਂ, ਉਹ ਸਾਲ ਦੁੱਧ ਹੈਗਾ ਸੀ ਪੈਂਤੀ ਕਿਲੋ ਦਾ ਹੈਗਾ ਥੱਲੇ ਇਹਦੇ।
ਠੀਕ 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 ਆ, ਵੱਡੀ ਵੱਛੀ ਸੀ।
ਹਾਂਜੀ, ਵੱਛੀ ਪੂਰੀ ਵੱਡੀ ਸੀ।
ਠੀਕ ਆ, ਇੱਕ ਵਾਰੀ ਫੇਸ ਬਿੰਦੇ ਭਾਈ ਦਿਖਾਇਓ ਇਹਦਾ ਮੈਨੂੰ ਮਾੜਾ ਜਿਹਾ। ਲਓ ਵੀ ਇੱਕ ਵਾਰੀ ਫੇਸ ਕੁਆਲਿਟੀ ਦਿਖਾਉਣੇ ਆ ਦੋਸਤੋ। ਛੋਟੀ ਜਿਹੀ ਬੂਥੀ ਆ ਵੱਛੀ ਦੀ, ਬਹੁਤ ਸੋਹਣੀ ਆ, ਬੋਦੀ ਬਾਦੀ ਉਸੇ ਤਰ੍ਹਾਂ, ਛੋਟਾ ਕੰਨ ਆ, ਮੱਥੇ ਦੇ ਵਿੱਚ ਥੋੜਾ ਜਿਹਾ ਵੇਖੋਗੇ ਤੁਸੀਂ ਬਲੇਜ ਬਣਿਆ ਹੈਗਾ, ਠੀਕ ਆ ਜੀ, ਫੁੱਲ ਜਿਹਾ ਆ ਜਾਂਦਾ।
ਹਾਂਜੀ,
ਤੇ ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਆ। ਵੱਛੀ ਗਾਂਹ ਤੋਂ ਚੰਗੀ ਤਿਆਰ ਹੋਣ ਵਾਲੀ ਆ, ਚੰਗੇ ਪੈਸਿਆਂ ਦੀ ਆ।
ਇਹ ਵੀ ਗੱਲ ਹੈਗੀ ਵੀ ਖੀਰੀ ਕੋਈ ਨਾ ਕਿ ਉਤਰਾ ਝੂਠ ਹੀ ਮਾਰੀ ਜਾਂਦੇ ਕਹਿ ਦੇਣਗੇ।
ਆਹ ਵੇਖੋ ਜੀ, ਨਹੀਂ ਨਹੀਂ, ਸੋ ਦਸਾਂ ਮਹੀਨਿਆਂ ਦਾ ਬੱਚਾ ਤੇ ਦਸਾਂ ਮਹੀਨਿਆਂ ਦਾ ਬੱਚਾ, ਪੂਰੀ ਖੀਰੀ ਵੱਛੀ ਆ।
ਹਾਂ, ਦਸਾਂ ਮਹੀਨਾ ਬੱਚਾ, ਸਾਢੇ ਦਸ ਮਹੀਨਾ ਬੱਚਾ ਹੋ ਚੁੱਕਾ ਵਾ।
ਇਹਨੂੰ ਬਿੰਦੇ ਕੱਢ ਕੇ ਵੀਰ ਤੋਰ ਦੇ ਮਾੜਾ ਜਿਹਾ।
ਸਿਰਫ ਖੁੱਲੀ ਰਹਿਣ ਦੇ ਕਰਕੇ ਲੱਸੀ ਹੋਈ ਥੋੜੀ ਆ ਕੇ।
ਹਾਂ, ਸੋ ਵੱਛੀ ਉੱਤੋਂ ਦੋਸਤੋ ਬਹੁਤ ਫਲੈਟ ਆ। ਬਾਕੀ ਥਣ ਮੇਨ ਗੱਲ ਆ ਵੀ ਥਣ ਬੜੇ ਸੋਹਣੇ ਨਖੇੜ ਦੇ ਵਿੱਚ ਆ, ਕੋਈ ਫੋੜ ਛਾਂਗ ਨਹੀਂ ਗੀ, ਚਮਕ ਦਮਕ ਬੜੀ ਆ ਵੱਛੀ ਨੂੰ। ਬਾਕੀ ਤੁਸੀਂ ਵੇਖ ਸਕਦੇ ਜੇ, ਜ਼ਿਆਦਾ ਗੱਲ ਆਪਾਂ ਨਹੀਂ ਕਰਾਂਗੇ, ਜ਼ਿਆਦਾ ਗੱਲ ਇਹ ਵੱਛੀ ਆਪ ਹੀ ਦੱਸੂਗੀ ਵੀ ਕੀ ਕੁਛ ਹੈਗੀ ਆ, ਠੀਕ ਆ। ਅੱਗੇ ਮੇਰਾ ਫਾਰਮਰ ਭਰਾ ਤਕਰੀਬਨ ਅੱਜ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਕੱਲ ਨੂੰ ਕਰਮ ਵਾਲੀ ਭਾਵੇਂ ਕੋਈ ਸਵਾ ਲੱਖ ਦੀ ਇਹ ਚੀਜ਼ ਕਰਕੇ ਗਾਂ ਤਿਆਰ ਕਰਕੇ ਵੇਚ ਲੇ, ਠੀਕ ਆ ਜੀ। ਆਹ ਵੇਖੋ, ਬਹੁਤ ਪਿਆਰੀ ਵੱਛੀ ਆ, ਕੰਨ ਕੁੰਨ, ਫੇਸ ਕੁਆਲਿਟੀ ਛੋਟੀ ਜੀ, ਹਾਈਟ ਕੱਦ ਬਹੁਤ ਪਿਆਰਾ ਹੈ। ਦਸਾਂ ਮਹੀਨਿਆਂ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ ਤੇ ਹਾਈਟ ਕੱਦ ਬੜਾ ਪਿਆਰਾ ਹੈ। ਸੋ ਢਾਂਚੇ ਮੁਤਾਬਕ ਵੱਛੀ ਬਹੁਤ ਸੋਹਣੀ ਹੈ, ਫਿਟਨੈਸ ਦੇ ਵਿੱਚ ਆ ਪੂਰੀ, ਕੋਈ ਵਾਧੂ ਆਪਾਂ ਕਹਿ ਲਈਏ ਵੀ ਫੈਟ ਨਹੀਂ ਹੈਗੀ ਕਿ, ਠੀਕ ਆ ਜੀ। ਬਿਲਕੁਲ ਛਾਂਟਵਾਂ ਜਿਹਾ ਸਰੀਰ ਆ ਤੇ ਬਹੁਤ ਸੋਹਣੀ, ਠੀਕ ਆ ਜੀ। ਗਾਂ ਮੇਰਾ ਭਰਾ ਕੋਲ ਜਾ ਕੇ ਫਾਰਮ ਦੇ ਵਿੱਚ ਖੁੱਲੀ ਛੱਡ ਦੇ, ਵੱਛੀ ਚੰਗੀ ਤਿਆਰ ਹੋ ਜਾਊਗੀ। ਤਿੰਨਾਂ ਚੌਂਕ ਦਿਨਾਂ ਦਾ ਜਿਹੜਾ ਆਈਡੀਆ ਇੱਕ ਟੀਕਾ ਰਖਵਾਇਆ, ਨਿਕਲ ਆਉਂਦੀ ਹੈ ਗਾਂ ਕਿਸਮਤ ਕਿਸੇ ਭਰਾ ਦੀ, ਠੀਕ ਹੈ ਜੀ। ਵੱਛੀ ਬਿਲਕੁਲ ਖੀਰੀ ਖੀਰੀ ਜਿਹੜੀ ਸੂਪੂਗੀ। ਠੀਕ ਆ, ਲਿਆਓ ਬਿੰਦੇ ਬਾਈ, ਮੋੜ ਲਿਆਇਓ ਜੀ। ਲਓ ਜੀ, ਠੀਕ ਆ। ਸੋ ਚੰਗਾ ਢਾਂਚਾ ਵੱਛੀ ਦਾ। ਸੋ ਬਾਕੀ ਰੇਟ ਆਪਾਂ ਪੁੱਛ ਲਾਂਗੇ ਬਿੰਦੇ ਬਾਈ ਤੋਂ ਕੀ ਮੁੱਲ ਕਰਦਾ, ਕਿੰਨੇ ਦੀ ਦੇਣੀ ਆ। ਸੋ ਓਵਰਆਲ ਜਿੰਨੀ ਆ ਧੀਰੀ ਆ ਕਰਮਾਂ ਵਾਲੀ, ਠੀਕ ਆ ਜੀ। ਆ ਵੇਖੋ, ਆ ਵੇਖੋ।
ਫੋੜ ਛਾਪ ਨਹੀਂ ਕੋਈ ਹੈਗੀ ਵੀਰ ਜੀ।
ਹਾਂ ਬਿੰਦੇ ਬਾਈ, ਕੀ ਮੁੱਲ ਆ, ਕੀ ਕਰਦੇ ਆ ਲੈਣ ਦੇਣ?
ਮੁੱਲ ਵੀ ਦੀ ਜਿੰਨਾ ਮਰਜ਼ੀ ਕਰੀਏ, ਮਤਲਬ ਵੀਹ ਤੀਹ ਹਜ਼ਾਰ ਮੁੱਲ ਕਰਦੇ ਹਾਂ ਉਧਰ ਆਪਾਂ।
ਹਾਂ ਹਾਂ ਜੀ,
ਦੇਣੀ ਵੀ ਦੀ ਛੱਬੀ ਹਜ਼ਾਰ ਦੀ, ਹਾਂ ਨਾ ਜੋ ਹਾਂ ਜੋ ਪੰਜ ਸੌ ਰੁਪਏ ਛੋੜ ਕਰਦਾ ਇੱਕ, ਸਾਢੇ ਪੰਜੀ ਹਜ਼ਾਰ ਦੀ ਕਰ ਦਾਂਗੇ ਜੀ ਵੀਰ ਜੀ।
ਛੱਬੀ ਦੀ, ਸਾਢੇ ਪੰਜੀ ਦੀ, ਠੀਕ ਆ।
ਹਾਂਜੀ
ਲਓ ਵੀ ਸਾਢੇ ਪੰਜੀ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ, ਠੀਕ ਆ।
ਹਾਂਜੀ
ਤੇ ਇਸ ਤੋਂ ਬਾਅਦ ਬਿੰਦੇ ਇਧਰਲੇ ਪਾਸੇ ਆਪਣੇ ਕੋਲ ਆ ਵੈੜ ਆ ਗਈ ਜਰਸੀ।
ਹਾਂਜੀ
ਕ੍ਰਾਸ ਬਰੀਡ ਦੇ ਵਿੱਚ ਹੀ ਆ।
ਹਾਂਜੀ ਹਾਂਜੀ,
ਸੂਈ ਸਵਾਈ ਕਿੰਨੇ ਕੁ ਦਿਨ ਦਾ ਸਮਾਂ ਹੋ ਗਿਆ?
ਕੱਲ ਦੀ ਸੂਈ ਦੀ ਸੂਈ ਤੜਕੇ ਦੀ।
ਅੱਛਾ ਅੱਛਾ ਅੱਛਾ, ਚੰਗੀ ਆ ਵੈੜ ਹਨਾ, ਮਗਰ ਵੀ ਵੱਛੀ ਆ ਗਈ।
ਹਾਂਜੀ, ਕੱਲ ਤੜਕੇ। ਹਾਂਜੀ, ਮਗਰ ਵੱਛੀ ਗਿਰਦੀ ਆ ਗਈ ਵੱਛੀ।
ਹੂੰ, ਲਓ ਵੀ ਠੀਕ ਆ ਜੀ, ਕੋਈ ਜਰਸੀ ਨਾਲ ਕੋਈ ਗਿਰਦਾ ਕ੍ਰਾਸ ਲਾ ਲੇ, ਮਗਰ ਵੱਛੀ ਚੰਗੀ ਆ, ਠੀਕ ਆ। ਬਾਕੀ ਥਣ ਗੁੱਲ ਦੀ ਬੜੀ ਖਰੀ ਆ ਕਰਮ ਵਾਲੀ, ਨੋਕ ਵਾਲਾ ਥਣ ਆ, ਨਖੇੜ ਬਿਲਕੁਲ ਤੁਹਾਡੇ ਸਾਹਮਣੇ, ਕੋਈ ਦੋ ਦੋ ਡੇਢ ਡੇਢ ਦੋ ਦੋ ਇੰਚ ਦਾ ਵਿੱਚ ਗੈਪ ਆ। ਤੇ ਕਲਰ ਦੀ ਗੱਲ ਕਰ ਲਈਏ, ਬਿਲਕੁਲ ਬਦਾਮੀ ਜਾਂ ਰੰਗ ਆ ਕਰਮ ਵਾਲੀ ਦਾ, ਬਲੈਕ ਤੇ ਬਿਲਕੁਲ ਬਰਾਊਨ ਦਾ ਕੰਬੀਨੇਸ਼ਨ ਆ, ਤੇ ਜਰਸੀ ਦੇ ਵਿੱਚ ਕ੍ਰਾਸ ਬਰੀਡ ਆ। ਬਾਕੀ ਭਰਾ ਭਰੂ ਦੀ ਪੂਰੀ ਓਕੇ,
ਮੈਂ ਨਾ ਵੀਰ ਜੀ ਇੱਕ ਨੰਬਰ ਚਵਾਈ ਨਹੀਂ ਮਾੜੀ ਹੋ ਗਈ ਵੀਰ ਜੀ ਆਪਣੇ, ਮੋਟਰ ਨੂੰ ਚੱਲਦੀ ਹੈ ਵੀ।
ਠੀਕ ਆ। ਗਰਲ ਗਰਲੀ
ਹਾਂ, ਉਦਾਂ ਦੁਬਾਰਾ ਮੋਟਰ ਨਹੀਂ ਚੱਲਦੀ, ਉਹ ਮਾਰਦੀ ਪਾਣੀ ਚੋ ਚੁੱਕ ਕੇ।
ਆਹਾ ਆ।
ਇਹਦੇ ਥਾਣੇ ਕਿੱਦਾਂ ਦੇ ਲੱਗਾ ਇਹਨੂੰ
ਅੱਛਾ ਬਿੰਦੇ ਭਾਈ, ਬੋਲਾ ਵੀ ਤੁਸੀਂ ਦੱਸਿਆ ਵੀ ਗਿਆਰਾਂ ਬਾਰਾਂ ਕਿਲੋ ਸਟਾਰਟਿੰਗ।
ਵੀਰ ਜੀ। ਬੋਲਾ ਉਹ ਚੌਦਾਂ ਕਿਲੋ, ਪਰ ਆਪਾਂ ਬਾਰਾਂ ਕਿਲੋ ਕਹਿ ਕੇ ਦੇ ਦੇਣਾ ਵੀਰ ਜੀ।
ਹਾਂ ਹਾਂ, ਲੈ ਵੀ ਸਮਰਸੀਬਲ ਮੋਟਰ ਹੀ ਆ ਕਰਮ ਵਾਲੀ ਕੇ, ਮੋਟੀ ਉਂਗਲ ਉਂਗਲ ਜਿੱਡੀ ਧਾਰ ਆ, ਠੀਕ ਆ ਜੀ।
ਦੇਖੋ, ਹਾਂਜੀ,
ਸੋ ਚਵਾਈ ਚਬੂਈ ਦੀ ਬਿਲਕੁਲ ਓਕੇ ਰਿਪੋਰਟ ਆ, ਬਹੁਤ ਸੋਹਣਾ ਮੁੱਠੀ ਮੁੱਠੀ ਥਣ ਕਰਮ ਵਾਲੀ ਨੂੰ।
ਇੱਕ ਨੰਬਰ ਵੀਰ ਜੀ।
ਲੈ ਬਿੰਦੇ ਖੋਲ ਕੇ ਮਾੜਾ ਤੋਰਦੇ ਆ ਇਹਨੂੰ ਵੀਰ। ਲਓ ਜੀ, ਸੋ ਢਾਂਚਾ ਢੂੰਚਾ ਬਹੁਤ ਸੋਹਣਾ ਵੈਸੇ ਵੈੜ ਦੋਸਤੋ। ਅੱਜ ਭਲਕ ਜਿਵੇਂ ਆਪਾਂ ਗੱਲ ਕਰਦੇ ਆ ਵੀ ਇਹ ਸੂਈ ਕੱਲ ਦੀ ਆ, ਥੋੜਾ ਜਿਹਾ ਪਸ਼ੂ ਕਈ ਨਾ ਸੂਸ ਵਾ ਕੇ ਤਹਿ ਜੀ ਲਾ ਜਾਂਦਾ, ਪਰ ਕਰਮਾਂ ਵਾਲੀ ਵੇਖੋ ਵਜਨ ਵੇਟ ਪੂਰਾ ਵੀ ਚੰਗੀ ਜੰਮੀ ਪਲੀ ਪਲੀਤੀ ਆ। ਜਿਹੜਾ ਬੱਚਾ ਵੀ ਆਇਆ, ਬੱਚੇ ਆਉਣ ਤੋਂ ਬਾਅਦ ਵੀ ਕਰਮਾਂ ਵਾਲੀ ਕੋਈ ਟੁੱਟੀ ਨਹੀਂ ਗੀ ਪਿੰਡੇ ਵਾਲੇ ਪਾਸਿਓਂ ਇੰਨੀ। ਸੋ ਹਵਾਨੇ ਚੱਡੇ ਦੀ ਬੜੀ ਵਧੀਆ, ਨਖੇੜ ਬਹੁਤ ਸੋਹਣਾ ਤੇ ਬਿਲਕੁਲ ਕਿੱਲਿਆਂ ਵਾਂਗੂ ਥਣ ਗੱਡੀ ਖੜੀ ਆ ਕਰਮਾਂ ਵਾਲੀ। ਚਵਾ ਪਸਮਾ ਦੀ ਇੱਕ ਨੰਬਰ ਆ। ਬਾਕੀ ਮੇਰਾ ਭਰਾ ਵੇਖੋ ਕੋਈ ਫੋਟ ਨਹੀਂ, ਕੋਈ ਬੱਚਾ ਨਹੀਂ ਨਾਲ ਲੱਗਾ ਗਾ, ਚਾਰੇ ਥਣ ਮੁੱਠੀ ਮੁੱਠੀ ਰੁੱਗ ਰੁੱਗ ਦਾ ਥਣ। ਭੈਣਾਂ ਲਈ ਖਾਸ ਤੌਰ ਤੇ ਜਿਹੜੀਆਂ ਭੈਣਾਂ ਚਵਾਈ ਕਰਦੀਆਂ ਨੇ, ਮਤਲਬ ਹੁੰਦਾ ਹੈ ਵੀ ਠੰਡੀ ਹੋਵੇ, ਧੀਰੀ ਹੋਵੇ ਤੇ ਥਣ ਪੂਰਾ ਹੱਥੀ ਮੁੱਠੀ ਵਾਲਾ ਹੋਵੇ, ਵੀ ਕੱਲ ਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ ਚਵਾਈ ਦੇ ਵਿੱਚ। ਬਾਕੀ ਤੁਸੀਂ ਖਲੋਣੀ ਖਲਾਣੀ ਦੀ ਚੈੱਕ ਕਰੋ ਮੇਰਾ ਭਰਾ, ਵੈੜ ਸਾਰੀ ਓਵਰਆਲ ਬਹੁਤ ਚੰਗੇ ਢਾਂਚੇ ਦੇ ਵਿੱਚ। ਸੋ ਚਵਾਈ ਤੁਸੀਂ ਦੋ ਦੋ ਚਾਰ ਚਾਰ ਧਾਰਾਂ ਦੇਖ ਹੀ ਲਈ ਆ। ਸੋ ਚੋਣ ਚਮਾਨ ਪਸ਼ੂ ਮਾੜਾ ਨਹੀਂ ਨਿਕਲੂਗਾ, ਭਾਵੇਂ ਕੋਈ ਮੇਰਾ ਵੀਰ ਆਨਲਾਈਨ ਸੌਦਾ ਕਰ ਲੇ, ਠੀਕ ਆ।
ਭਾਵੇਂ ਵੀਰ ਜੀ ਉਤਨਾ ਮੰਗਾਉਣਾ ਆਪਾਂ ਜਾ ਕੇ, ਉਹ ਗਰੰਟੀ ਹੋਊ ਆਪਣੀ ਜੇ ਚੋਣ ਮਾੜੀ ਹੋਵੇ ਤੇ।
ਹਾਂ,
ਜਿਤਨਾ ਮਰਜ਼ੀ ਪਿੱਛ ਰਹੀ ਹੈ ਵੀਰ ਜੀ, ਉਹ ਗੱਲ ਨਹੀਂ ਹੈਗੀ।
ਆਹ ਦੇਖੋ,
ਭਲਾ ਮਗਰੋਂ ਬਿਠੋ, ਗਾੜੀ ਪਿੱਛ ਰਹੀ ਹੈ ਵੀਰ ਜੀ।
ਨਹੀਂ ਬਹੁਤ ਖੂਬਸੂਰਤ ਆ ਬਾਈ। ਲਓ ਜੀ, ਸੋ ਇਹੋ ਜਿਹਾ ਪਸ਼ੂ ਦੋਸਤੋ ਵਾਧੇ ਦਾ, ਨਾਰਮਲੀ ਜਿੱਥੋਂ ਵੀ ਕਿਸੇ ਭਰਾ ਨੂੰ ਚੰਗਾ ਪਸ਼ੂ ਲੱਭਦਾ ਉੱਥੋਂ ਖਰੀਦਦਾਰੀ ਅਗਲਾ ਕਰਦਾ, ਠੀਕ ਹੈ ਜੀ। ਪੈਸੇ ਲਾਉਣੇ ਆ, ਕੋਈ ਫ੍ਰੀ ਦਾ ਕਿਸੇ ਨੇ ਲੈਣੀ ਨਹੀਂ, ਠੀਕ ਹੈ ਜੀ। ਜਦੋਂ ਆਪਾਂ ਗੱਲ ਕਰਦੇ ਵੀ ਪਾਟਾ ਨੋਟ ਵਪਾਰੀ ਭਰਾ ਨੇ ਵਾਪਸ ਕਰ ਦੇਣਾ, ਤੇ ਤਸੱਲੀ ਵੀ ਆਪਣੀ ਜ਼ਰੂਰ ਕਰਿਆ ਕਰੋ। ਰੰਗ ਦਾ ਕੰਬੀਨੇਸ਼ਨ ਸੋਹਣਾ, ਉਤੋਂ ਚਮਕ ਦਮਕ ਪੂਰੀ ਆ। ਸੋ ਸੂਸ ਸਵਾ ਕੇ ਕਰਮ ਵਾਲਾ ਇੱਕ ਪਸ਼ੂ ਦੁਬਾਰਾ ਕੋਈ ਹਫ਼ਤੇ ਤੱਕ ਸਿੱਧਾ ਸੁੱਧਾ ਹੋ ਜਾਂਦਾ, ਵੈੜ ਚੰਗੀ ਆ, ਠੀਕ ਆ ਜੀ।
ਮਾੜੀ ਤਹਿ ਹੀ ਲਾਈ ਥੋੜੀ ਜਿਹੀ ਅਜੇ, ਜ਼ਿਆਦਾ ਤਹਿ ਨੂੰ ਲੱਗੀ, ਮਾੜੀ ਲੱਗੀ ਤਹਿ, ਸਿਰ ਸੁਥਰੀ ਨਹੀਂ ਹੈਗਾ।
ਅਕਸਰ ਬੱਚਾ ਹਾਂ, ਬਾਕੀ ਮਗਰ ਪਲੱਸ ਪੌੜਾ ਪੈਂਦਾ, ਮਗਰ ਵੀ ਵੱਛੀ ਆ ਗਿਰਦੀ ਵਿੱਚ, ਚਲੋ ਮਗਰ ਵੱਛੀ ਆ ਗਈ ਆ, ਬਹੁਤ ਪਿਆਰੀ।
ਵੱਛੀ ਗਿਰਦੀ ਵੱਛੀ ਵੀਰ ਜੀ ਮਗਰੇ ਦੇ। ਹਾਂ
ਲਿਆਓ ਬਿੰਦੇ ਮੋੜ ਦਾ ਭਰਾ। ਲਓ ਜੀ, ਠੀਕ ਆ ਜੀ। ਸੋ ਨਾਗੇ ਵੀ ਬਹੁਤ ਪਿਆਰਾ ਖੂਬਸੂਰਤ ਵਹਿੜ ਆ, ਠੀਕ ਆ ਜੀ। ਦੁੱਧ ਕਰਮਾਂ ਵਾਲੀ ਬਾਕੀ ਆਪਦੇ ਤੁਸੀਂ ਅੰਦਾਜ਼ਾ ਲਾ ਲਿਆ ਜੇ, ਜਿੰਨੇ ਵੀ ਕਿਸੇ ਭਰਾ ਨੂੰ ਸਮਝ ਲੱਗਦੀ ਆ ਵੀ ਕਿੰਨਾ ਕੁ ਦੁੱਧ ਭਰਾਉਣਾ ਚਾਹੀਦਾ ਵੱਛੀ ਨੂੰ।
ਤੇ ਸੂਬਿਆਂ ਚ ਬਿੰਦੇ ਦੂਜਾ ਤੀਜਾ ਹੀ ਹੋਊਗੀ?
ਨਹੀਂ ਨਹੀਂ, ਤੀਜੇ ਸੂਈ ਸੂਈ ਵੀਰ ਜੀ, ਤੀਜਾ।
ਤੀਜਾ ਸੂਆ ਨਾ।
ਹਾਂ, ਦੂਜਾ ਉਹ ਕੰਮ ਨਹੀਂ ਵੀਰ ਜੀ, ਆਖੀਏ ਦੂਜੇ ਸੂਈ ਪਹਿਲੇ ਸੂਈ, ਤੀਜੇ ਸੂਈ ਸੂਈ ਵੀਰ ਜੀ ਇਹ।
ਆ ਠੀਕ ਆ। ਹਾਂ, ਤੀਜਾ ਤੀਜਾ ਹੀ ਮੰਨ ਕੇ ਲਵੇ ਕੋਈ। ਹਾਂ,
ਹਾਂ, ਇਹ ਨਹੀਂ ਕੋਈ ਆਖੀ ਪਹਿਲਣ ਸੂਈ, ਉਹ ਕੰਮ ਨਹੀਂ ਹੈਗਾ ਆਪਣੇ ਕੋਲ ਵੀਰ ਜੀ।
ਨਹੀਂ ਠੀਕ ਆ, ਬਿਲਕੁਲ ਬਿਲਕੁਲ, ਕੋਈ ਫਰਕ ਨਹੀਂ ਪੈਂਦਾ ਅਕਸਰ।
ਤੀਜੇ ਸੂਈ ਸੂਈ ਜੋ। ਹਾਂਜੀ, ਨਹੀਂ ਆਖਣਾ ਪਹਿਲੇ ਸੂਈ, ਦੂਜੇ ਸੂਈ, ਤੀਜੇ, ਉਹ ਕੰਮ ਨਹੀਂ ਹੈਗਾ ਆਪਣੇ ਕੋਲ ਵੀਰ ਜੀ।
ਚਲੋ ਹਾਂ, ਲਓ ਵੀ ਠੀਕ ਆ ਜੀ। ਓਰੀਜਨਲ ਜਿਹੜੀ ਦੋਸਤੋ ਤੀਜੇ ਸੂਬੇ ਆ, ਜਾਪਦੀ ਵੀ ਆ, ਤੀਜੇ ਸੂਬੇ ਆ।
ਹਾਂ, ਇਹ ਚੱਕਰ ਚੋ।
ਤੇ ਚਲੋ ਮਗਰ ਵੀ ਕਿਸੇ ਭਰਾ ਦਾ ਸ਼ੌਂਕ ਪੂਰਾ ਹੋ ਜਾਊਗਾ, ਵੱਛੀ ਆ ਗਿਰ ਦੇ ਵਿੱਚ।
ਹਾਂ, ਭਾਵੇਂ ਵੀ ਆਪਾਂ ਐਵੇਂ ਬੈਠੇ ਤਾਂ ਭਾਵੇਂ ਵੀਰ ਜੀ, ਇਹਨੂੰ ਕੋਈ ਚੱਕਰ ਨਹੀਂ ਹੈਗਾ।
ਬਾਕੀ ਹੈ ਕਰਮਾਂ ਵਾਲੀ ਸੀਲ ਸਲਾਗਾ, ਵਾਰ-ਵਾਰ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਆ ਵੀ ਹੈ ਧੀਰੀ ਆ।
ਇਹ ਨਾ ਪਵੇ ਨਾ ਅੱਗੋਂ ਜੋਣਾ ਭਾਵੇਂ ਮਗਰੋਂ ਚੋਈ ਚੱਲੇ, ਇਹਨੂੰ ਕੋਈ ਚੱਕਰ ਹੈਗਾ ਜੇ ਨਾ।
ਹਾਂ
ਆ ਵੇਖ ਲਓ, ਮੱਛੀ ਮੋਟਰ ਹੀ ਲੱਗੀ ਨਹੀਂ ਜਿੱਦਾਂ ਦਾ ਆ। ਦੇਖੋ ਸੰਸ ਪਈਆਂ, ਵੇਖੋ ਰਾਜਾ ਮੜੀ ਬਣਨੀ ਹੈ ਚਾਦਨ।
ਆ ਨਹੀਂ ਨਹੀਂ, ਚਵਾਈਆਂ ਚੁਵਾਈਆਂ ਚ ਬੋਲੇ ਤੋਂ ਬਾਹਰ ਆ ਗਈ ਤਾਂ ਕਰਮਾਂ ਵਾਲੀ ਭਰੂਗੀ ਚੱਡਾ ਚੁੱਡਾ ਚੰਗਾ।
ਹਾਂ, ਲੱਗੇ ਚੋਈਆਂ, ਲੱਗੇ ਚੋਈਆਂ ਸਿੱਧੀ ਹੋਣੀ ਹੈ। ਹਾਂਜੀ,
ਬਿੰਦੇ ਕੀ ਮੁੱਲ, ਇੱਕੋ ਕੀ ਗੱਲ ਕਰਨੀ ਇਹਦੀ ਵੀ ਆਪਾਂ?
ਮੁੱਲ ਵੀ ਜੀ ਭਾਵੇਂ ਸੱਠ ਕਰੀਏ, ਪਚਵੰਜਾ ਕਰੀਏ, ਹਾਂ ਨਾ ਬਵੰਜਾ ਹਜ਼ਾਰ ਦੀ ਦੇਣੀ ਜੇ, ਬਵੰਜਾ ਹਜ਼ਾਰ ਦੀ ਛੱਡਣੀ ਜੋ।
ਹਾਂ ਨਾ ਬਵੰਜਾ ਦੀ। ਠੀਕ ਆ
ਜਿੰਨਾ ਆਪਾਂ ਸੱਠ ਕਰ ਲਈਏ, ਪੈਂਹਠ ਕਰ ਲਈਏ, ਉਹ ਕੋਈ ਫਾਇਦਾ ਨਹੀਂ ਹੈਗਾ। ਜਿੰਨੇ ਦੇ ਦੇਣੀ ਆਪਾਂ, ਉਹ ਚੋਂ ਪੰਜ ਸੌ ਰੁਪਏ ਛੋਟ ਕਰਦਾ ਵੀਰ ਜੀ, ਜਿਹੜਾ ਕੋਈ ਆਊ ਮਾਨਤਾਨ ਕਰਾਂਗਾ ਇਹਦਾ।
ਠੀਕ ਆ। ਹੂੰ ਲਓ ਵੀ ਬੈਠ ਦੋਸਤੋ, ਸਾਰੇ ਭਰਾਵਾਂ ਨੇ ਇੱਕ ਅੰਦਾਜ਼ਾ ਲਾ ਹੀ ਲੈਣਾ, ਵੇਖ ਕੇ ਤੁਸੀਂ ਤੱਕ ਮਾਰ ਹੀ ਲੈਣੀ ਹੁੰਦੀ ਆ।
ਹਾਂਜੀ,
ਬੇਸ਼ੱਕ ਮੰਗਣ ਨੂੰ ਭਾਵੇਂ ਤਾਂ ਪਚਵੰਜਾ ਵੀ ਹਾਂ ਨਾ ਕੀਤੀ ਜਾ ਸਕਦੀ ਸੀ।
ਹਾਂ, ਪਚਵੰਜਾ ਕਰ ਲਈ, ਸੱਠ ਵੀ ਕਰ ਲਈ, ਫਾਇਦਾ ਕੋਈ ਨਹੀਂਗਾ।
ਚਲੋ ਗਾਂਹ ਵੀ ਕਿਸੇ ਭਰਾ ਨੂੰ ਰੋਟੀ ਲੱਭਦੀ ਆ, ਕੋਈ ਕਾਰੀ ਬਿਹਾਰੀ ਵੀਰ ਵੀ ਲੈ ਕੇ ਜਾਂਦਾ ਤੇ ਦੋ ਪੈਸੇ ਦਿੰਦੀ ਆ।
ਦੁੱਧ ਵੀਰ ਜੀ ਪੰਜੀ ਕਿਲੋ ਦੇ ਭਰਾਉਂਦੀ ਰਹੀ, ਪੰਜੀ ਛੱਬੀ ਕਿਲੋ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂ, ਇੰਨੀ ਮੈਂ ਗਰੰਟੀ ਦਿੱਤੀ ਆਪਾਂ ਨੂੰ, ਪਰ ਹੁਣ ਤੇਰਾਂ ਚੌਦਾਂ ਕਿਲੋ ਬੋਲਾ ਹੁਣ ਵੀ ਹਾਜ਼ਰ ਆ ਥੱਲੇ ਇਹਦੇ, ਦੇਣਾ ਹੀ ਦੇਣਾ।
ਹਾਂ ਵੀ ਅੱਜ ਦਿਨ ਵੀ ਕਿਹੜਾ, ਅੱਜ ਬਾਈ ਚੌਵੀ ਘੰਟੇ ਹੋਏ ਸਾਰੇ।
ਹੁਣ ਭਾਵੇਂ ਹੁਣ ਚੌਦਾਂ ਕਿਲੋ ਬੋਲਾ, ਆਪਾਂ ਬਾਰਾਂ ਕਿਲੋ ਗਰੰਟੀ ਦੇਣਾ, ਦੋ ਲੀਟਰ ਘੱਟ ਦੱਸਦੇ ਆਪਾਂ। ਇਹ ਤੱਕ ਦੁੱਧ ਘਟਿਆ ਵੀ ਨੀ ਕਿਤੇ ਵੀਰ ਜੀ, ਜਾ ਕੇ ਨਾ ਲਾਮਾ ਆਇਆ ਆਪਾਂ ਨੂੰ ਇਹ ਕਿਤੇ।
ਹੂੰ ਠੀਕ ਆ ਠੀਕ ਆ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਬਵੰਜਾ ਹਜ਼ਾਰ ਦੀ ਇਹ ਹਾਂ ਜਾਂ ਨਾ ਤੁਹਾਨੂੰ ਅੱਜ ਵੈੜ ਮਿਲ ਜੂਗੀ ਬਵੰਜਾ ਹਜ਼ਾਰ ਦੀ।
ਹਾਂਜੀ
ਠੀਕ ਆ ਜੀ, ਡਿਮਾਂਡ ਪਚਵੰਜਾ ਅਠਵੰਜਾ ਕੁਛ ਵੀ ਕਰਾ ਲਓ। ਵੈੜ ਚੰਗੀ ਹੈ ਬਿੰਦੇ, ਇੱਕ ਨੰਬਰ ਵੀਰ ਕਰ ਦਿਓ ਸਾਂਝੇ ਆਪਣੇ।
ਹਾਂਜੀ, ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਆ ਠੀਕ ਆ।
ਹਾਂਜੀ।
ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਧੰਨਵਾਦ। ਸੋ ਜਿੰਨੇ ਭਰਾ ਆਪਣੀ ਵੀਡੀਓ ਵੇਖਦੇ ਹੋ, ਠੀਕ ਆ ਜੀ, ਵਿਜ਼ਿਟ ਕਰਦੇ ਹੋ, ਪਹੁੰਚਦੇ ਹੋ, ਸ਼ੇਅਰ ਲਾਈਕ ਕਮੈਂਟ ਕਰਦੇ ਹੋ, ਧੰਨਵਾਦ।